बेटे से पहले बिछड़ी थी, तुम भी बिछड़ गए चले। बिगड़े हुए नसीब जियाद बिगड़ चले। बेरहम दुश्मनों के तुम हाथों में पड़ चले। जंजीर गम में मुझको यहाँ पर जकड़ चले। बेहतर तो तुमसे पहले मैं देती परान को, दुख में तुम्हारे दुख है सिवा मेरी जान को। दुख में तुम्हारे दुख है सिवा मेरी जान को। बेटे से पहले बिछड़ी थी, तुम भी बिछड़ चले। ਇਹ ਜਿਹੜੇ ਆਪਣੇ ਗੁਰਦੇਵ ਮਾਤਾ ਜੀ, ਧੰਨ ਮਾਤਾ ਗੁਜਰੀ ਜੀ, ਉਹ ਇਹ ਕਹਿ ਰਹੇ ਹਨ, ਬੇਟੇ ਵੀ ਪਹਿਲੇ ਵਿਛੜੇ ਤੇ, ਪਹਿਲਾਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਮੇਰੇ ਜਿਹੜੇ ਜਿਗਰ ਦੇ ਟੋਟੇ, ਉਹ ਵੀ ਮੇਰੇ ਤੋਂ ਵਿਛੜ ਗਏ ਸਰਸਾ ਦੀ ਸਰਸਾ ਦੇ ਕਿਨਾਰੇ। ਤੇ ਉਸ ਤੋਂ ਬਾਅਦ ਜਿਹੜਾ ਮੇਰਾ ਕੁੱਲ ਦੁਨੀਆ ਦਾ ਮਾਲਕ, ਹਿੰਦ ਦੀ ਚਾਦਰ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ, ਉਹਨਾਂ ਦਾ ਵੀ ਮਾਤਾ ਜੀ ਜ਼ਿਕਰ ਕਰ ਰਹੇ ਹਨ ਵੀ ਉਹ ਵੀ ਗੁਜ਼ਰ ਚਲੇ। ਹੁਣ ਮੈਂ ਇੰਨਾ ਕੁਛ ਮੇਰਾ ਗੁਜ਼ਰ ਗਿਆ। ਬੇਟੇ ਸੇ ਪਹਿਲੇ ਵਿਛੜੀ ਥੀ, ਤੇ ਮੈਂ ਸਰਸਾ ਦੇ ਕੰਢੇ ਮੈਂ ਆਪਦੇ ਪੁੱਤਰ ਤੋਂ ਵਿਛੜ ਗਈ, ਤੇ ਹੁਣ ਸਾਹਿਬਜ਼ਾਦਿਓ, ਹੁਣ ਤੁਹਾਡੇ ਤੋਂ ਮੈਂ ਵਿਛੜ ਚੱਲੀ ਹਾਂ। बेटे से पहले बिछड़ी थी, तुम भी बिछड़ चले। बिगड़े हुए नसीब ਜਿਆਦ। ਇੱਥੇ ਜਿਆਦ, ਇੱਥੇ ਵਿਗੜੇ ਹੋਏ ਨਸੀਬ ਦੀ ਗੱਲ ਨਹੀਂ। ਮਾਤਾ ਜੀ ਇਹ ਨਹੀਂ ਕਹਿੰਦੇ ਵੀ ਮੇਰੀ ਕਿਸਮਤ ਦੇ ਵਿੱਚ ਇਹ ਕੋਈ ਮਾੜਾ ਹੋ ਗਿਆ। ਮਾਤਾ ਜੀ ਇਹ ਕਹਿ ਰਹੇ ਹਨ ਵੀ ਉਹ ਜਿਆਦ ਹਨ, ਉਹਨਾਂ ਦੇ ਮਾੜੇ ਨਸੀਬ ਹਨ। ਉਹ ਗਾਂਹ ਜਿਹੜੇ ਜ਼ੁਲਮ ਕਰ ਰਹੇ ਹਨ, ਉਹਨਾਂ ਦੇ ਮਾੜੇ ਨਸੀਬ ਹਨ ਵੀ ਉਹ ਆਪ ਅਕਾਲ ਪੁਰਖ ਦੀਆਂ ਜੋਤਾਂ ਦੇ ਉੱਤੇ ਇੰਨਾ ਜ਼ੁਲਮ ਕਰ ਰਹੇ ਹਨ। ਕਿਉਂਕਿ ਗੁਰੂ ਖਾਲਸਾ ਜੀ, ਜਿਹਨੇ ਇਹ ਦੁਨੀਆ ਦੇ ਮਹਾਬਲੀ ਜਰਨੈਲ, ਮਹਾਪ੍ਰਤਾਪੀ ਦੁਸ਼ਟ ਦਮਨ ਮਹਾਕਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਆਪਣੀ ਕੁੱਖ ਤੋਂ ਜਨਮ ਦਿੱਤਾ ਹੋਵੇ, ਉਹ ਕਦੇ ਆਪਣੇ ਆਪਣੇ ਨਸੀਬ ਨੂੰ ਕੋਸੇਗੀ ਨਹੀਂ। ਜਿਹੜੀ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਉਹਨਾਂ ਦੇ ਮਹਿਲ ਹੋਣ, ਇਹ ਹੋ ਨਹੀਂ ਜੇ ਸਕਦਾ ਗੁਰੂ ਖਾਲਸਾ ਜੀ ਵੀ ਉਹ ਆਤਮ ਪਦਵੀ ਤੇ ਨਾ ਪਹੁੰਚੇ ਹੋਣ। ਤੇ ਜਿਹੜਾ ਆਤਮ ਪਦਵੀ ਤੇ ਪਹੁੰਚਿਆ ਹੋਵੇ, ਉਹ ਕਦੇ ਵੀ ਆਪਣੇ ਨਸੀਬ ਨੂੰ ਕੋਸਦਾ ਨਹੀਂ। ਇੱਥੇ ਕੋਸ ਰਹੇ ਹਨ ਕੌਣ? ਮਾਤਾ ਜੀ ਇੱਥੇ ਕਹਿ ਰਹੇ ਹਨ ਵੀ ਉਹ ਆਪਣੇ ਵਿਗੜੇ ਹੋਏ ਨਸੀਬ ਜਿਆਦ ਵਿਗੜ ਚਲੇ। ਪਹਿਲਾਂ ਤਾਂ ਉਹਨਾਂ ਦੇ ਨਸੀਬ ਵਿਗੜੇ ਹੀ ਸੀਗੇ ਤੇ ਹੁਣ ਹੋਰ ਵਿਗੜ ਜਾਣਗੇ ਜੇ ਇਹ ਸਾਹਿਬਜ਼ਾਦਿਆਂ ਦੇ ਉੱਤੇ ਇਹ ਕਹਿਰ ਕਰਨਗੇ। बेरहम दुश्मनों के हाथों में पकड़ चले।
ਕਹਿੰਦੇ ਵੀ ਹੁਣ ਬੇਰਹਿਮ, ਹੁਣ ਮੈਨੂੰ ਇਹ ਚੀਜ਼ ਦਾ ਦੁੱਖ ਹੈ ਵੀ ਪਹਿਲੋਂ ਤਾਂ ਮੈਂ ਐਡਾ ਵੱਡਾ ਵਿਛੋੜਾ ਸਹਿਆ ਤੇ ਹੁਣ ਮੇਰੇ ਨਿੱਕੇ ਨਿੱਕੇ ਪੋਤੇ, ਹੁਣ ਬੇਰਹਿਮ ਦੁਸ਼ਮਣੋਂ ਕੇ ਤੁਮ ਹਾਥੋਂ ਮੇ ਪੜ ਚਲੇ। ਤੇ ਹੁਣ ਮੈਂ ਇਹਨਾਂ ਬੇਰਹਿਮਾਂ ਦੇ, ਇਹਨਾਂ ਜ਼ੁਲਮੀਆਂ ਦੇ, ਇਹਨਾਂ ਪਾਪੀਆਂ ਦੇ ਹੱਥ 'ਚ ਮੈਂ ਆਪਣੇ ਪੁੱਤਰ ਦੇ ਚੱਲੀ ਹਾਂ। ਇਹ ਮਾਤਾ ਜੀ ਜਾਣਦੇ ਹਨ। ਜੰਜੀਰ ਗਮ ਮੇ ਮੁਝਕੋ ਯਹਾਂ ਪਰ ਜਕੜ ਚਲੇ। ਮਾਤਾ ਜੀ ਕਹਿੰਦੇ ਵੀ ਇਹ ਮਨ ਦੇ ਵਿੱਚ ਰੋਸ ਹੈ ਵੀ ਇੱਕ ਪਾਸੇ ਜ਼ੁਲਮੀ ਹਨ ਤੇ ਇੱਕ ਪਾਸੇ ਗੁਰੂ ਦੇ, ਅਕਾਲ ਪੁਰਖ ਦੇ ਪਿਆਰੇ ਹਨ, ਜਿਹੜੇ ਸਦਾ ਉਹਨੂੰ ਚਿੱਤ ਦੇ ਵਿੱਚ ਰੱਖਦੇ ਹਨ। ਤੇ ਜਿਹਨੂੰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਕਿਹਾ, ਜਿਉ ਸਕਤਾ ਸਕਤੇ ਕੋ ਮਾਰੇ ਤਿਉ ਮਨ ਰੋਸ ਨਾ ਹੋਏ। ਜੇ ਕੋਈ ਸ਼ੇਰ ਤੇ ਸ਼ੇਰ ਆਪਸ ਦੇ ਵਿੱਚ ਜੰਗ ਕਰੇ, ਜੇ ਕੋਈ ਸੂਰਮਾ ਤੇ ਸੂਰਮਾ ਆਪਸ 'ਚ ਜੰਗ ਕਰੇ ਤੇ ਇੱਕ ਝਟਕਿਆ ਜਾਵੇ, ਇੱਕ ਮਰ ਜਾਵੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕੋਈ ਮਨ ਦੇ ਵਿੱਚ ਰੋਸ ਨਹੀਂ, ਕਿਉਂਕਿ ਬਰਾਬਰ ਦੀ ਟੱਕਰ ਹੈ। ਕੋਈ ਬਰਾਬਰ ਦਾ ਬਰਾਬਰ ਦੇ ਨੂੰ ਮਾਰੇ ਤਾਂ ਕੋਈ ਦਿੱਕਤ ਨਹੀਂ, ਕੋਈ ਮਨ ਦੇ ਵਿੱਚ ਰੋਸ ਨਹੀਂ। ਜਿਉ ਸਕਤਾ ਸਕਤੇ ਕੋ ਮਾਰੇ ਤਿਉ ਮਨ ਰੋਸ ਨਾ ਹੋਏ। ਤੇ ਜੇ ਕੋਈ ਤਕੜਾ ਗਰੀਬ ਨੂੰ ਮਾਰੇ, ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਹਨ ਮੇਰੇ ਮਨ ਦੇ ਵਿੱਚ ਰੋਸ ਹੈ। ਜੇ ਕੋਈ ਸ਼ੇਰ ਤੁਰੇ ਜਾਂਦੇ ਲੇਲੇ ਦਾ ਸ਼ਿਕਾਰ ਕਰਕੇ ਚਲਾ ਜਾਵੇ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਹਨ ਫਿਰ ਮੇਰੇ ਮਨ ਦੇ ਵਿੱਚ ਰੋਸ ਹੈ, ਕਿਉਂਕਿ ਉਹਨਾਂ ਦਾ ਆਪਸ ਦੇ ਵਿੱਚ ਕੋਈ ਮੁਕਾਬਲਾ ਨਹੀਂ। ਜੇ ਕੋਈ ਸ਼ੇਰ ਸ਼ੇਰ ਦੇ ਉੱਤੇ ਵਾਰ ਕਰੇ ਤੇ ਕੋਈ ਇੱਕ ਸ਼ੇਰ ਮਰ ਜਾਵੇ ਤੇ ਇਹ ਕਿਹਾ ਜਾ ਸਕਦਾ ਹੈ ਵੀ ਕੋਈ ਇੱਕ ਸੂਰਮਾ ਜਿੱਤਿਆ। ਇਹ ਆਪਸ ਦੇ ਵਿੱਚ ਬਰਾਬਰ ਦਾ ਮੁਕਾਬਲਾ ਹੈ। ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਫਿਰ ਮੇਰੇ ਮਨ ਦੇ ਵਿੱਚ ਰੋਸ ਨਹੀਂ। ਤੇ ਇੱਥੇ ਹੁਣ ਧੰਨ ਮਾਤਾ ਗੁਜਰ ਕੌਰ ਜੀ ਇਹ ਵਚਨ ਕਰ ਰਹੇ ਹਨ ਵੀ ਜੰਜੀਰ ਗਮ ਮੇ ਮੁਝਕੋ ਯਹਾਂ ਪਰ ਜਕੜ ਚਲੇ। ਤੇ ਜਿਹੜਾ ਹੁਣ ਤੁਸੀਂ ਮੈਨੂੰ ਇਹ ਜੰਜੀਰ, ਇਹ ਗਮਾਂ ਦੀ ਜੰਜੀਰ ਵਿੱਚ ਜਕੜ ਚੱਲੇ ਹੋ, ਪਹਿਲਾਂ ਮੈਂ ਐਡਾ ਵੱਡਾ ਵਿਛੋੜਾ ਸਹਿਆ ਤੇ ਹੁਣ ਮੈਂ ਇਹ ਜਿਹੜਾ ਜੰਜੀਰ, ਮੈਨੂੰ ਦੁੱਖਾਂ ਦੀ ਜੰਜੀਰ ਤੁਸੀਂ ਬੱਝ ਚੱਲੇ ਹੋ, ਤੇ ਹੁਣ ਮੈਂ ਵੀ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਲੀਨ ਹੋਣ ਵਾਸਤੇ ਤਿਆਰ ਹਾਂ। ਮੈਂ ਇਹ ਗਮ ਦਾ ਟੋਕਰਾ ਆਪਣੇ ਅੰਦਰ ਹੀ ਰੱਖੀ ਖੜੀ ਹਾਂ। ਬਿਹਤਰ ਤਾਂ ਤੁਮਸੇ ਪਹਿਲੇ ਮੈਂ ਦੇਤੀ ਪਰਾਨ ਕੋ। ਮੈਂ ਤੁਹਾਡੀ ਦਾਦੀ ਮਾਂ ਹਾਂ, ਤੁਹਾਡੀ ਦਾਦੀ ਹਾਂ, ਤੇ ਕਿਉਂ ਨਾ ਉਹ ਪਰਮੇਸ਼ਵਰ ਅਕਾਲ ਪੁਰਖ ਤੁਹਾਡੇ ਤੋਂ ਪਹਿਲਾਂ ਮੇਰੇ ਪ੍ਰਾਣ ਲੈ ਲੈਂਦਾ, ਮੈਨੂੰ ਨਾ ਇਹ ਖਬਰ ਸੁਣਨੀ ਪੈਂਦੀ, ਨਾ ਵੇਖਣੀ ਪੈਂਦੀ, ਤੇ ਮੈਂ ਵੀ ਅਕਾਲ ਪੁਰਖ ਦੇ ਚਰਨਾਂ 'ਚ ਪਹਿਲੋਂ ਲੀਨ ਹੋ ਜਾਂਦੀ। ਬਿਹਤਰ ਤਾਂ ਤੁਮਸੇ ਪਹਿਲੇ ਮੈਂ ਦੇਤੀ ਪਰਾਨ ਕੋ। ਚੰਗਾ ਹੋਣਾ ਸੀਗਾ ਜੇ ਮੈਂ ਤੁਹਾਡੇ ਤੋਂ ਪਹਿਲਾਂ ਮੈਂ ਪ੍ਰਾਣ ਦੇ ਦਿੰਦੀ। ਦੁੱਖ ਮੇ ਤੁਮਾਰੇ ਹੈ ਸਿਵਾ ਮੇਰੀ ਜਾਨ ਕੋ। ਤੇ ਇਸ ਟਾਈਮ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਮਾਛੀਵਾੜੇ ਦੇ ਜੰਗਲਾਂ ਹਨ ਤੇ ਮਾਤਾ ਜੀ ਕਹਿ ਰਹੇ ਹਨ ਦੁੱਖ ਤੁਮਾਰੇ ਦੁੱਖ ਹੈ, ਮੈਨੂੰ ਹੀ ਸਿਰਫ ਤੁਹਾਡਾ ਦੁੱਖ ਹੈ। ਇੱਥੇ ਜਿਹੜਾ ਵੀ ਤੁਹਾਡੇ ਕੋਈ ਵੀ ਤੁਹਾਡੇ ਆਲੇ ਦੁਆਲੇ ਖੜਾ ਹੈ, ਤੁਹਾਡਾ ਸੱਜਣ ਨਹੀਂ, ਤੁਹਾਡਾ ਯਾਰ ਨਹੀਂ, ਤੁਹਾਡਾ ਕਰੀਬੀ ਨਹੀਂ, ਤੁਹਾਡਾ ਸਿੱਖ ਸੇਵਕ ਨਹੀਂ, ਇਹ ਤੁਹਾਡੇ ਆਲੇ ਦੁਆਲੇ ਤੁਹਾਡੇ ਸਾਰੇ ਦੁਸ਼ਮਣ ਹਨ ਤੇ ਤੁਹਾਡਾ ਜਿਹੜਾ ਦੁੱਖ ਹੈ ਮੇਰੇ ਤੋਂ ਸਿਵਾ ਕਿਸੇ ਨੂੰ ਨਹੀਂ, ਤੇ ਜਿਹੜੀ ਮੇਰੀ ਜਾਨ ਹੈ ਇਹ ਮੈਂ ਜਾਣਦੀ ਹਾਂ ਵੀ ਮੈਂ ਐਡਾ ਵੱਡਾ ਦੁੱਖ, ਐਡਾ ਵੱਡਾ ਭਾਰ, ਐਡਾ ਵੱਡਾ ਜ਼ੁਲਮ ਕਿਵੇਂ ਵੇਖ ਰਹੀ ਹਾਂ, ਕਿਵੇਂ ਸਹਿ ਰਹੀ ਹਾਂ। ਇਹ ਮਾਤਾ ਜੀ ਆਪਣੇ ਦਿਲ ਦੇ ਦਰਦ ਬਿਆਨ ਕਰ ਰਹੇ ਹਨ। ਸੋ ਗੁਰੂ ਖਾਲਸਾ ਜੀ, ਆਪਾਂ ਨੂੰ ਵੀ ਚਾਹੀਦਾ ਹੈ, ਮਾਤਾ ਜੀ ਨੇ ਆਪਣੇ ਏਡੇ ਏਡੇ ਲਾਲ ਵਾਰੇ ਤੇ ਖੁਦ ਅਖੀਰ ਤੇ ਆਪ ਪੰਥ ਦੇ ਵਾਸਤੇ ਸ਼ਹੀਦ ਹੋ ਗਏ। ਸਰਬੰਸਦਾਨੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਗੁਰੂ ਖਾਲਸੇ ਦੇ ਵਾਸਤੇ ਆਪਣਾ ਸਰਬੰਸ ਵਾਰਤਾ, ਆਪਣਾ ਸਾਰਾ ਕੁਝ ਵਾਰ ਕੇ ਹਜੇ ਵੀ ਕਹਿੰਦੇ ਹਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਕੋਈ ਮਨ ਦੇ ਵਿੱਚ ਰੋਸ ਨਹੀਂ ਕਰ ਰਹੇ, ਪਰ ਗੁਰੂ ਖਾਲਸਾ ਜੀ ਅਸੀਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪੁੱਤਰ ਹਾਂ, ਕਿਉਂਕਿ ਗੁਰੂ ਖਾਲਸਾ ਜੀ ਆਪਣਾ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪਣੇ ਖਾਲਸੇ ਨੂੰ ਆਪਣਾ ਹੀ ਰੂਪ ਦਿੱਤਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਕਰੋ ਨਿਵਾਸ, ਆਪਣਾ ਪ੍ਰਤੱਖ ਰੂਪ ਦੇ ਕੇ ਗਏ। ਤੇ ਗੁਰੂ ਖਾਲਸਾ ਜੀ ਸਾਡੇ ਮਨਾਂ ਦੇ ਵਿੱਚ ਰੋਸ ਹੈ, ਜਿਹੜੀ ਆਪਣੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ, ਆਉਣ ਵਾਲੀ ਪਨੀਰੀ ਹੈ, ਉਹ ਗੁਰੂ ਖਾਲਸਾ ਜੀ ਨਸ਼ਿਆਂ ਦੇ ਵਿੱਚ ਲੱਗ ਕੇ ਆਪਣਾ ਜੀਵਨ ਬਰਬਾਦ ਕਰ ਰਹੀ ਹੈ। ਇਹ ਕੋਈ ਯੋਗ ਕੰਮ ਨਹੀਂ। ਆਪਾਂ ਨੂੰ ਚਾਹੀਦਾ ਹੈ ਦਸਵੇਂ ਪਾਤਸ਼ਾਹ ਦੀ ਰਹਿਣੀ ਬਹਿਣੀ ਤੇ ਤਿਆਰ ਬਰ ਤਿਆਰ ਹੋ ਕੇ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸ੍ਰੀ ਸਰਬਲੋਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹ ਜੋ ਅਕਾਲੀ ਬਾਣੀਆਂ ਹਨ, ਜੋ ਅਕਾਲ ਪੁਰਖ ਕੀ ਧੁਰ ਕੀ ਬਾਣੀ ਹੈ, ਤੇ ਇਹ ਜੋ ਪ੍ਰਚੰਡ ਗਿਆਨ ਹੈ ਉਸ ਨੂੰ ਧਾਰਨ ਕਰਕੇ ਆਪਣਾ ਜੀਵਨ ਸਫਲ ਕਰਨਾ ਚਾਹੀਦਾ ਹੈ। ਸੋ ਗੁਰੂ ਖਾਲਸਾ ਜੀ ਵਿਚਾਰਾ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ, ਆਪ ਜੀ ਦੇ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।